ਲੋਕ ਸਭਾ ਦੇ ਸੀਟਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ, ਜਿੱਥੇ ਵੋਟਾਂ ਦੇ ਵਿੱਚ ਭਾਰੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਸਭ ਤੋਂ ਜਿਹੜੀ ਵੱਡੀ ਅਪਡੇਟ ਪੰਜਾਬ ਤੋਂ ਆ ਰਹੀ ਹੈ, bhai amritpal singh ਖਾਲਸਾ ਜੋ ਚੌਵੀ ਹਜ਼ਾਰ ਵੋਟਾਂ ਤੇ ਅੱਗੇ ਨੇ ਤੇ ਦੂਜੇ ਪਾਸੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਸੰਗਰੂਰ ਤੋਂ ਐਮਪੀ ਦੀ election ਲੜ ਰਹੇ ਨੇ, ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਿਆ। ਅਸੀਂ ਇਸ ਟਾਈਮ election ਚੋਣ ਦੇ ਜਿਹੜੇ ਵੈਬਸਾਈਟ ਬਣੀ ਹੋਈ ਆ, ਉਹਦੇ ਉੱਤੇ ਲਾਈਵ ਇਹ ਚੀਜ਼ਾਂ ਦੇਖ ਰਹੇ ਹਾਂ, ਜਿੱਥੇ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰੀਏ ਤਾਂ ਉਹ ਅਠਾਰਾਂ ਹਜ਼ਾਰ ਵੋਟਾਂ ਦੇ ਨਾਲ ਪਿੱਛੇ ਨੇ ਤੇ ਖਡੂਰ ਸਾਹਿਬ ਦੀ ਗੱਲ ਕਰੀਏ ਤਾਂ bhai amritpal singh ਖਾਲਸਾ ਚੌਵੀ ਹਜ਼ਾਰ ਵੋਟਾਂ ਦੀ ਲੀਡ ਨਾਲ ਅੱਗੇ ਨੇ। ਤੇ ਜੇ ਫਰੀਦਕੋਟ ਦੀ ਗੱਲ ਕਰੀਏ, ਫਰੀਦਕੋਟ 'ਚ ਕਰਮਜੀਤ ਅਨਮੋਲ ਜੋ ਆਮ ਆਦਮੀ ਪਾਰਟੀ ਦੇ ਵਰਕਰ ਸਨ, ਜਿਨ੍ਹਾਂ ਦਾ ਬਹੁਤ ਹੀ ਚੋਣ ਪ੍ਰਚਾਰ ਤੇ ਜ਼ੋਰ ਲੱਗਿਆ ਹੋਇਆ ਸੀ, ਉੱਥੇ ਭਾਈ ਸਰਬਜੀਤ ਸਿੰਘ ਖਾਲਸਾ ਜੋ ਆਜ਼ਾਦ ਉਮੀਦਵਾਰ ਨੇ, ਉਹ ਉਹਨਾਂ ਨੂੰ ਕੱਟਦੇ ਨਜ਼ਰ ਆ ਰਹੇ ਨੇ। ਤਕਰੀਬਨ ਇਕਾਨਵੇਂ ਸੌ ਵੋਟਾਂ ਦੇ ਨਾਲ ਵੀ ਲੀਡ ਕਰ ਰਹੇ ਨੇ ਭਾਈ ਸਰਬਜੀਤ ਸਿੰਘ ਖਾਲਸਾ। ਤੇ ਬਠਿੰਡਾ ਸੀਟ ਦੀ ਗੱਲ ਕਰੀਏ ਤਾਂ ਬੀਬੀ ਹਰਸਿਮਰਤ ਕੌਰ ਬਾਦਲ, ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਗੜ੍ਹ ਕਿਹਾ ਜਾਣ ਵਾਲੀ ਸੀਟ ਬਠਿੰਡਾ ਦੀ ਸੀਟ, ਜਿੱਥੇ ਬੀਬੀ ਹਰਸਿਮਰਤ ਕੌਰ ਬਾਦਲ ਲੀਡ ਕਰ ਰਹੇ ਨੇ। ਖੁੱਡੀਆਂ ਸਾਹਿਬ ਗਿਆਰਾਂ ਹਜ਼ਾਰ, ਤਕਰੀਬਨ ਗਿਆਰਾਂ ਹਜ਼ਾਰ ਵੋਟਾਂ ਦੇ ਨਾਲ ਪਿੱਛੇ ਨੇ ਤੇ ਤੀਜੇ ਨੰਬਰ ਤੇ ਲੱਖਾ ਸਿੰਘ ਸਿਧਾਣਾ, ਕਿਤੇ ਨਾ ਕਿਤੇ ਉਹ ਵੀ ਪਿੱਛੇ ਆ ਰਹੇ ਨੇ। ਲਗਾਤਾਰ ਇੱਕ ਸਭ ਤੋਂ ਵੱਡੀ ਅਪਡੇਟ ਹੋਰ ਆ ਰਹੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤਕਰੀਬਨ ਛੇ ਹਜ਼ਾਰ ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਜਿਸ ਜਿਸ ਬੀਜੇਪੀ ਪਾਰਟੀ ਦਾ ਚਿਹਰਾ ਜੋ ਜੋ ਹੈੱਡ ਮੰਨਿਆ ਜਾਂਦਾ ਹੈ, ਪਾਰਟੀ ਦਾ ਹੈੱਡ ਮੰਨਿਆ ਜਾਂਦਾ ਹੈ, ਉਹ ਪਿੱਛੇ ਨਜ਼ਰ ਆ ਰਹੇ ਨੇ। ਬਹੁਤ ਹੀ ਵੱਡੇ ਰੁਝਾਨ ਲੋਕ ਸਭਾ ਸੀਟਾਂ ਤੋਂ ਆ ਰਹੇ ਨੇ ਲਗਾਤਾਰ। ਖਡੂਰ ਸਾਹਿਬ ਦੀ ਸੀਟ ਖਡੂਰ ਸਾਹਿਬ ਦੀ ਸੀਟ ਸਭ ਤੋਂ ਹੌਟ ਮੰਨੀ ਜਾਣ ਵਾਲੀ ਸੀਟ ਕਿਹਾ ਜਾਂਦਾ ਸੀ ਕਿ ਸੋਸ਼ਲ ਮੀਡੀਆ ਤੇ ਇਹ ਸੀਟ ਨੂੰ ਜਿਤਾਇਆ ਜਾ ਰਿਹਾ, ਪਰ ਲੋਕਾਂ ਨੇ ਫਤਵਾ ਦੇ ਕੇ ਇੱਕ ਜੂਨ ਨੂੰ bhai amritpal singh ਖਾਲਸਾ ਨੂੰ ਅੱਜ ਤਕਰੀਬਨ ਅਠਾਈ ਹਜ਼ਾਰ ਵੋਟਾਂ ਦੇ ਨਾਲ ਅੱਗੇ ਕਰ ਦਿੱਤਾ ਗਾ। ਤੇ ਜੇ ਆਪਾਂ ਕੁੱਲ ਐਨ ਡੀ ਏ ਤੇ I N D ਦੀ ਗੱਲ ਕਰੀਏ ਤਾਂ ਦੋ ਸੌ ਸੰਤਾਲੀ ਐਨ ਡੀ ਏ ਤੇ ਜਿਹੜੀ ਸਾਂਝੀ ਪਾਰਟੀ ਆ ਕਾਂਗਰਸ, ਜੋ ਬਾਕੀ ਦੀ ਪਾਰਟੀਆਂ ਨੇ, ਉਹ ਦੋ ਸੌ ਤੇਤੀ ਸੀਟਾਂ ਤੇ ਆਜ਼ਾਦ ਉਮੀਦਵਾਰ ਤੋਂ ਦੋ ਆ ਰਹੇ ਨੇ ਅੱਗੇ। ਤੇ ਦੂਜੇ ਪਾਸੇ ਪੰਜਾਬ ਦੀਆਂ ਸੀਟਾਂ ਦੀ ਗੱਲ ਕਰੀਏ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੋ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਕਰ ਰਹੇ ਸੀ, ਪਰ ਉਹ ਕਿਤੇ ਉਹਨਾਂ ਦੀਆਂ ਜ਼ੀਰੋ ਤੇਰਾਂ ਹੋ ਰਹੀਆਂ ਨੇ, ਜਿੱਥੇ ਆਮ ਆਦਮੀ ਪਾਰਟੀ ਨੂੰ ਬਹੁਤ ਹੀ ਘੱਟ ਬਹੁਮਤ ਮਿਲ ਰਿਹਾ ਹੈ। ਤਕਰੀਬਨ ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਤੇ ਪੰਜਾਬ ਚੋਂ ਸੱਤ ਸੀਟਾਂ ਤੇ ਕਾਂਗਰਸ, ਇੱਕ ਸੀਟ ਤੋਂ Shiromani Akali Dal, B J P zero, B J P zero. ਪੰਜਾਬ ਚੋਂ ਬੀਜੇਪੀ ਲਗਾਤਾਰ ਪਿਛੜ ਰਹੀ ਹੈ।
ਲਗਾਤਾਰ ਪੰਜਾਬ ਚੋਂ ਬੀਜੇਪੀ ਪਿਛੜ ਰਹੀ ਹੈ ਜ਼ੀਰੋ, ਆਜ਼ਾਦ ਉਮੀਦਵਾਰ ਦੋ, ਭਾਈ ਸਰਬਜੀਤ ਸਿੰਘ ਖਾਲਸਾ ਤੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਜੋ ਲਗਾਤਾਰ ਲੀਡ ਕਰ ਰਹੇ ਨੇ। ਸਭ ਤੋਂ ਹੌਟ ਮੰਨੀ ਜਾਣ ਵਾਲੀ ਸੀਟ ਸੰਗਰੂਰ ਦੀ ਸੀਟ, ਜਿੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਪਿਛੜ ਰਹੇ ਨੇ ਤੇ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਤਕਰੀਬਨ ਉੱਨੀ ਹਜ਼ਾਰ ਵੋਟਾਂ ਦੀ ਲੀਡ ਲੈ ਰਹੇ ਨੇ। ਅੰਮ੍ਰਿਤਸਰ ਤੋਂ ਗੱਲ ਕਰੀਏ ਤਾਂ ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਦੇ ਮੰਤਰੀ ਵੀ ਨੇ, ਉਹ ਵੀ ਪਿਛੜ ਰਹੇ ਨੇ। ਗੁਰਦਾਸਪੁਰ ਤੋਂ ਗੱਲ ਕਰੀਏ, ਬੀਜੇਪੀ ਪਿਛੜ ਰਹੀ ਹੈ, ਕਾਂਗਰਸ ਅੱਗੇ ਜਾ ਰਹੀ ਹੈ ਬੀਜੇਪੀ ਤੋਂ। ਜਲੰਧਰ ਤੋਂ ਗੱਲ ਕਰੀਏ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੋ ਬਹੁਤ ਹੀ ਧਮਾਕੇਦਾਰ ਐਂਟਰੀ ਦੇ ਨਾਲ ਇੱਕੀ ਹਜ਼ਾਰ ਵੋਟਾਂ ਨਾਲ ਅੱਗੇ ਜਾ ਰਹੇ ਨੇ। ਹਰਸਿਮਰਤ ਕੌਰ ਬਾਦਲ ਜੋ ਇੱਕੀ ਸੌ ਬਾਈ ਵੋਟਾਂ ਤੇ ਅੱਗੇ ਜਾ ਰਹੇ ਨੇ। ਲਗਾਤਾਰ ਲਾਈਵ ਸਰਵੇ, ਸਭ ਤੋਂ ਚੋਣ ਕਮਿਸ਼ਨ ਦੀ ਜਿਹੜੀ ਵੈਬਸਾਈਟ ਆ, ਅਸੀਂ ਉਸ ਤੋਂ ਰੁਝਾਨ ਤੁਹਾਨੂੰ ਇਹ ਸੁਣਾ ਰਹੇ ਹਾਂ। ਲਗਾਤਾਰ ਸਾਡੀ ਅਪਡੇਟ ਬਣੀ ਹੋਈ ਹੈ। ਸੇ ਫਿਰੋਜ਼ਪੁਰ ਤੋਂ ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਅੱਗੇ ਚੱਲ ਰਹੇ ਨੇ। ਪਾਵਨ ਪਵਿੱਤਰ ਧਰਤੀ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਕਾਂਗਰਸ ਅੱਗੇ। ਪਟਿਆਲਾ ਦੀ ਹੌਟ 'ਚ ਮੰਨੀ ਜਾਣ ਵਾਲੀ ਸੀਟ ਡਾਕਟਰ ਧਰਮਵੀਰ ਗਾਂਧੀ ਵੀ ਅੱਗੇ ਚੱਲ ਰਹੇ ਨੇ। ਲਗਾਤਾਰ ਉਹਨਾਂ ਦੀ ਟੱਕਰ ਬੀਜੇਪੀ ਬੀਬੀ ਪ੍ਰਨੀਤ ਕੌਰ ਨਾਲ ਦੱਸੀ ਜਾ ਰਹੀ ਸੀ, ਪਰ ਡਾਕਟਰ ਧਰਮਵੀਰ ਗਾਂਧੀ ਕਿਤੇ ਨਾ ਕਿਤੇ ਉਹਨਾਂ ਨੂੰ ਲੀਡ ਕਰਦੇ ਨਜ਼ਰ ਆ ਰਹੇ ਨੇ। ਬਹੁਤ ਹੀ ਧਮਾਕੇਦਾਰ ਰੁਝਾਨ ਆ ਰਹੇ ਨੇ। ਲਗਾਤਾਰ ਸਰਵੇ ਜਾਰੀ ਨੇ, ਲਗਾਤਾਰ ਸਰਵੇ ਜਾਰੀ ਨੇ। ਦੋ ਸੌ ਪਚਵੰਜਾ ਤੇ ਐਨ ਡੀ ਏ, ਦੋ ਸੌ ਚਾਲੀ ਤੇ I N D I A, ਸਾਂਝੇ ਬਹੁਮਤ ਦੋ ਸੌ ਚਾਲੀ, ਆਦਰ ਚੌਵੀ। ਲਗਾਤਾਰ ਲੋਕ ਸਭਾ ਹਲਕਾ ਸੀਟ ਤੋਂ ਕਵਰੇਜ ਕਰ ਰਹੇ ਹਾਂ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧਮਾਕੇਦਾਰ, ਸਭ ਤੋਂ ਤੇਜ਼, ਸਭ ਤੋਂ ਫਾਸਟ ਜੋ ਸਾਡਾ ਚੈਨਲ ਕਵਰੇਜ ਕਰ ਰਿਹਾ ਹੈ, ਇਸ ਨਾਲ ਜੁੜੇ ਰਹੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ।